ਥਾਪੀ ਨਾ ਮਰਵਾਇਆ ਕਰੋ, ਫੁੜਕ ਫੁੜਕ ਕੁੱਟਦੇ ਆ ਰਾਤ ਨੂੰ ਉਹ।
ਸੁਲਤਾਨ, ਸਾਰਿਆਂ ਤੋਂ ਪਹਿਲਾਂ ਤਾਂ ਤੈਨੂੰ ਮੁਬਾਰਕਬਾਦ ਆ, ਅੱਜ ਦੇ ਟੂਰਨਾਮੈਂਟ ਦਾ ਤੂੰ ਬੈਸਟ ਐਲਾਨਿਆ ਗਿਆ। ਕਿੱਦਾਂ ਲੱਗਿਆ ਅੱਜ ਦਾ ਟੂਰਨਾਮੈਂਟ?
ਪਹਿਲਾਂ ਤਾਂ ਮੈਂ ਵਾਹਿਗੁਰੂ ਬਾਬੇ ਨਾਨਕ ਦਾ ਸ਼ੁਕਰਾਨਾ ਕਰਦਾ ਕਿ ਸਾਰੇ ਪਲੇਅਰ ਠੀਕ ਗਏ ਨੇ, ਇੱਥੋਂ ਕਿਤੇ ਬਾਹਲੀ ਜ਼ਿਆਦਾ ਇੰਜਰੀ ਨਹੀਂ ਆਈ ਤੇ ਵਾਹਿਗੁਰੂ ਤੰਦਰੁਸਤੀ ਬਖਸ਼ੇ। ਤੇ ਅਸੀਂ ਸੰਦੀਪ ਬਾਈ ਨੂੰ ਆਪਣੀ ਟੀਮ ਦੇ ਵਿੱਚ ਬਹੁਤ ਮਿਸ ਕਰਦੇ ਹਾਂ, ਕਿਉਂਕਿ ਜਿੰਨਾ ਸਾਨੂੰ ਹੁਣ ਬੈਸਟ ਨਿਕਲਣ ਲਈ ਜ਼ੋਰ ਲੱਗਦਾ, ਉਹ ਝੋਟਾ ਅੱਜ ਸਾਡੇ 'ਚ ਹੁੰਦਾ ਤਾਂ ਇੰਨਾ ਜ਼ੋਰ ਨਹੀਂ ਲੱਗਦਾ, ਕਿਉਂਕਿ ਮੂਹਰਲੇ ਰੇਡਰਾਂ ਨੂੰ ਬਿਠਾਉਂਦਾ ਸੀ। ਤੇ ਮੈਂ ਦਰਸ਼ਕ ਵੀਰਾਂ ਦਾ ਬਹੁਤ ਧੰਨਵਾਦ ਕਰਦਾ ਜੋ ਮੇਰੀ ਗੇਮ ਨੂੰ ਪਿਆਰ ਕਰਦੇ ਹਨ ਤੇ ਇਦਾਂ ਹੀ ਪਿਆਰ ਕਰਦੇ ਰਹੋ, ਤੇ ਮੈਂ ਉਹਨਾਂ ਨੂੰ ਆਪਣੇ ਵੱਲੋਂ ਪੂਰਾ ਖੁਸ਼ ਰੱਖੂੰਗਾ।
ਸੁਲਤਾਨ ਹਰ ਸਾਹ ਦੇ ਨਾਲ ਸੰਦੀਪ ਨੂੰ ਯਾਦ ਕਰਦਾ। ਸੁਲਤਾਨ, ਇੱਕ ਸਾਂਝਾ ਟੀਵੀ ਦੇ ਚੈਨਲ ਦੇ ਮਾਧਿਅਮ ਰਾਹੀਂ ਦੱਸੋ ਤੁਸੀਂ ਵੀ ਸੁਲਤਾਨ ਨੇ ਕਬੱਡੀ ਦੀ ਜਿਹੜੀ ਸ਼ੁਰੂਆਤ ਆ ਉਹ ਕਿਹੜੇ ਈਅਰ ਦੇ ਵਿੱਚ ਕੀਤੀ? ਪਰ ਮੈਨੂੰ ਚੇਤਾ, ਮੈਂ ਡੇਹਲੋਂ ਦੋ ਹਜ਼ਾਰ ਗਿਆਰਾਂ ਦੇ ਵਿੱਚ ਮੇਰਾ ਖਿਆਲ ਆ ਵੀ ਤੂੰ ਕਰੈਕਸ ਜਾਮਾ ਜਿੱਤਿਆ ਸੀਗਾ ਨਾਲ ਖੁਸ਼ੀ, ਉਹ ਪਿੰਡ ਪੱਧਰ ਦੇ ਟੂਰਨਾਮੈਂਟ ਤੇ। ਕਿਹੜੇ ਈਅਰ ਦੇ ਵਿੱਚ ਕਬੱਡੀ ਖੇਡਣੀ ਸਟਾਰਟ ਕੀਤੀ ਤੂੰ?
ਇਹ ਤਾਂ ਮੈਂ ਦੱਸ ਨਹੀਂ ਸਕਦਾ, ਕਿਉਂਕਿ ਸਾਡੇ ਤਾਂ ਬਲੱਡ 'ਚ ਕੌਡੀ ਆ, ਕਿਉਂਕਿ ਜੋ ਕੌਡੀ ਬਾਪੂ ਨੇ ਖੇਡੀ ਅੱਜ ਵੀ ਲੋਕ ਮੈਨੂੰ ਉਹਦੇ ਨਾਂ ਨਾਲ ਹੀ ਜਾਣਦੇ ਨੇ ਵੀ ਹਾਂ ਤੇਰਾ ਬਾਪੂ ਬਹੁਤ ਤਕੜਾ ਪਲੇਅਰ ਸੀ। ਹਜੇ ਮੈਂ ਉਹਨਾਂ ਨਾਂ ਨਹੀਂ ਬਣਾ ਸਕਿਆ, ਉਹ ਅੱਜ ਇੱਕ ਬਾਂਹ ਨਾਲ ਵੀ ਉਹਨੇ ਦੁਨੀਆ ਹਰਾਈ ਆ ਤੇ ਸਾਡੇ ਤਾਂ ਰੱਬ ਨੇ ਫਿਰ ਦੋ ਬਾਹਾਂ ਦਿੱਤੀਆਂ ਨੇ, ਫਿਰ ਵੀ ਉਹਦੇ 'ਚ ਨਹੀਂ ਖੇਡਦੇ। ਤੇ ਆਹ ਤਾਂ ਮੈਂ ਦੱਸ ਹੀ ਨਹੀਂ ਸਕਦਾ, ਮੈਨੂੰ ਤਾਂ ਜੱਦੀ ਕਿ ਸੋਝੀ ਸਮਝੀ ਤੇ ਮੈਂ ਗਰਾਊਂਡਾਂ ਦੇ ਵਿੱਚ ਹੀ ਦੀ।
ਜਾਣੀ ਆਪਾਂ ਇਹ ਕਹਿ ਸਕਦੇ ਵੀ ਜਦੋਂ ਦੀ ਅੱਖ ਖੁੱਲੀ ਆ ਸੁਲਤਾਨ ਕਬੱਡੀ 'ਚ ਹੀ ਪਲਿਆ।
ਹਾਂ, ਬਸ ਐਂ ਦੀ ਰੱਬ ਨੇ ਜਨਮ ਕੌਡੀ ਖੇਡਣ ਨੂੰ ਦਿੱਤਾ ਸੀ ਬਾਪੂ ਦੇ ਘਰ, ਤੇ ਖੇਡਦੇ ਹਾਂ ਤੇ ਬਾਬਾ ਤੰਦਰੁਸਤੀ ਵਾਸਤੇ ਹੋਰ ਅੱਗੇ ਖੇਡੀਏ।
ਪਰਮਾਤਮਾ ਇਦਾਂ ਹੀ ਮਿਹਰ ਕਰੇ ਵੀ ਤੁਹਾਨੂੰ ਬਹੁਤ ਹੀ ਤੁਸੀਂ ਤੰਦਰੁਸਤੀਆਂ ਮਾਣੋ, ਹੋਰ ਲੰਮਾ ਸਮਾਂ ਸੁਲਤਾਨ ਇਦਾਂ ਹੀ ਕਿੰਨਾ ਮੈਦਾਨਾਂ ਦੇ ਵਿੱਚ ਤੇਰੀ ਰੀਝ ਵਾਹਿਗੁਰੂ ਪੂਰੀ ਕਰੇ ਵੀ ਤੂੰ ਰੱਜ ਰੱਜ ਕਬੱਡੀ ਖੇਡੇ। ਕੀ ਕਹਿਣਾ ਚਾਹੁੰਦਾ ਵੈਨਕੂਵਰ ਕਬੱਡੀ ਕਲੱਬ ਵਾਲੇ ਪ੍ਰਮੋਟਰ, ਇਹਨਾਂ ਨਾਲ ਲੰਮਾ ਸਮੇਂ ਤੋਂ ਤੂੰ ਜੁੜਿਆ ਹੋਇਆ, ਸੰਦੀਪ ਨੰਗਲ ਅੰਬੀਆਂ ਦੀ ਉਹ ਘਾਟ ਤੇ ਕਦੇ ਨਹੀਂ ਪੂਰੀ ਹੋਣੀ, ਪਰ ਫਿਰ ਵੀ ਇਸ ਖੇਡ ਕਲੱਬ ਦੇ ਨਾਲ ਤੁਹਾਡਾ ਇਹ ਕਲੱਬ ਨਹੀਂ ਮੈਂ ਇੱਕ ਪਰਿਵਾਰ ਆਖਾਂਗਾ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਇਹ ਕਲੱਬ ਇੱਕ ਤਰ੍ਹਾਂ ਜਿਵੇਂ ਤੂੰ ਦੱਸਿਆ ਹੋਣਾ ਪਰਿਵਾਰ ਆ ਸਾਡਾ, ਹੈਗੀ ਪਰਿਵਾਰ ਆ ਇਹ। ਜਿਵੇਂ ਬੇ ਏਰੀਆ ਲਾ ਲਓ ਬਲਜੀਤ ਸੰਧੂ ਉੱਥੇ ਅਮਰੀਕਾ ਦੇ ਵਿੱਚ ਲਾ ਲਓ ਸਾਡੀ ਬੇ ਏਰੀਆ ਸੰਦੀਪ ਨੰਗਲ ਅੰਬੀਆਂ, ਜਾਂ ਮੈਟਰੋ ਲਾ ਲਓ, ਜਾਂ ਇੱਥੇ ਆਪਣੀ ਵੈਨਕੂਵਰ ਲਾ ਲਓ, ਜਿਹੜੇ ਬਜ਼ੁਰਗ ਖੜੇ ਨੇ ਸਾਰੇ ਉਹਨੂੰ ਆਪਣੇ ਪੁੱਤਾਂ ਵਾਂਗ ਸਮਝਦੇ ਤੇ ਪੁੱਤਾਂ ਵਾਂਗ ਸਾਥ ਦੇ ਰਹੇ ਨੇ। ਮੈਂ ਅੱਗੇ ਵੀ ਇਹਨਾਂ ਅੱਗੇ ਇਹੀ ਬੇਨਤੀ ਕਰਦਾ ਕਿ ਅੱਗੇ ਵੀ ਸੰਦੀਪ ਬਾਈ ਦਾ ਹੀ ਸਾਥ ਦਿਓ ਜਿੰਨਾ ਟਾਈਮ ਇਹ ਖੜੇ ਨੇ ਬਜ਼ੁਰਗ, ਤੇ ਇਹਨਾਂ ਬਜ਼ੁਰਗਾਂ ਸਿਰ ਤੇ ਸੰਦੀਪ ਜਿਉਂਦਾ ਗਰਾਊਂਡਾਂ ਦੇ ਵਿੱਚ, ਨਹੀਂ ਦੁਨੀਆ ਤੁਹਾਨੂੰ ਪਤਾ ਹੀ ਹੈ ਜੀ, ਜਿਵੇਂ ਪਾਣੀ ਵਗਦਾ ਨਾਲ ਵਗ ਜਾਂਦੇ ਨੇ। ਤੇ ਮੈਂ ਫੇਰ ਵੀ ਇਹੀ ਅਰਦਾਸ ਕਰਦਾ ਇਹਨਾਂ ਅੱਗੇ, ਬੇਨਤੀ ਕਰਦਾ ਮੈਂ ਬਜ਼ੁਰਗਾਂ ਅੱਗੇ ਤੇ ਸਾਥ ਦਿਓ ਵੱਧੋ ਵੱਧ ਫੈਮਿਲੀ ਦਾ ਬਾਈ ਦਾ ਜਿੰਨਾ ਦੇ ਸਕਦੇ ਹੋ। ਤੇ ਹੁਣ ਤੱਕ ਉਹ ਤੁਹਾਡੇ ਖਾਤਰ ਹੀ ਖੇਡਿਆ ਕਬੱਡੀ ਜਿੰਨੀ ਤੱਕ ਖੇਡਿਆ, ਹਰ ਸਾਹ ਦੇ ਨਾਲ। ਕਦੇ ਬੀਰੀਆ ਦਾ ਜ਼ਿਕਰ ਕਰਦਾ ਸੀ, ਅੰਕਲ ਨੂੰ ਬੌਸ ਕਹਿੰਦਾ ਸੀ, ਇੱਧਰ ਗਿਆਨ ਅੰਕਲ ਨੂੰ ਬੌਸ ਕਹਿੰਦਾ ਸੀ, ਉੱਧਰ ਮੈਟਰੋ ਦਾ ਬਹੁਤ ਜ਼ਿਕਰ ਕਰਦਾ ਸੀ। ਤੇ ਮੈਂ ਤਾਂ ਇਹੀ ਕਰਦਾ ਬੇਨਤੀ ਇਹਨਾਂ ਅੱਗੇ ਕਿ ਜਿਵੇਂ ਉਹ ਤੁਹਾਨੂੰ ਆਪਣੇ ਬਾਪਾ ਵਾਂਗ ਸਮਝਦਾ ਸੀ, ਤੁਸੀਂ ਉਹਨੂੰ ਪੁੱਤ ਵਾਂਗ ਸਮਝ ਕੇ ਸਾਥ ਦਿੰਦੇ ਰਹੋ, ਤੇ ਅਸੀਂ ਇਸੇ ਤਰ੍ਹਾਂ ਆਪਣੇ ਵੱਲੋਂ ਪੂਰਾ ਜ਼ੋਰ ਮਾਰਾਂਗੇ ਜਿੰਨਾ ਟਾਈਮ ਖੇਡ ਖੇਡੀ ਗਈ ਖੇਡਾਂਗੇ ਆਪਣੇ ਵੱਲੋਂ। ਜੇ ਰੱਬ ਨੇ ਜਿੱਦੇ ਕਿਹਾ ਛੱਡ ਦੇ, ਉਹਦੇ ਛੱਡ ਦਾਂਗੇ।
ਹਾਂਜੀ, ਕਬੱਡੀ ਦੀਆਂ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।